ਚਲੋ ਚੰਗੀ ਹੈ। ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ? ਠੀਕ ਆ। ਕਿੰਨਵਾਂ ਸੂਆ ਸੂਈ ਆ? ਬੜਾ ਜ਼ੋਰ ਦੀ ਬੋਲ, ਜ਼ੋਰ ਦੀ ਬੋਲ, ਮੈਨੂੰ ਸੁਣ।
ਦੂਜਾ ਸੂਆ ਸੂਈ ਹੈ ਮੇਰੇ ਕੋਲ।
ਦੂਜਾ ਸੂਆ। ਕੀ ਮੰਗਦਾ ਇਹਦਾ ਮੁੱਲ?
ਲਈ ਨਹੀਂ ਮੈਂ ਤਾਂ।
ਮੁੱਲ ਕੀ ਮੰਗਦਾ?
ਮੁੱਲ ਤਾਂ 25,000।
25,000। ਬੋਲ ਬਈ। ਕੀ ਲਾਇਆ ਬਾਈ?
14,000।
ਕੀ ਫਰਕ ਰਹਿ ਗਿਆ ਫਿਰ? ਪਤਾ ਨਹੀਂ, ਦੇਖਿਆ ਨਹੀਂ।
ਅੰਗਰੇਜ਼
ਰੋਟੀ ਖਾਈ ਜਾਂਦਾ, ਵੇਖ ਕੇ ਆਓ ਕੌਣ।
ਸੌਦਾ ਕਰਾ ਦੇ ਬੱਕਰੀ ਦਾ, ਤੇਰੇ ਸੌਦਾ ਕਰਾ ਦੇ, ਸੌਦਾ ਕਰਾ
ਕਿਹਦੀ ਹੈ? 20 ਕਹਤਾ, 20 ਲਾ।
ਇਹ 30 ਮੰਗੀ ਜਾਂਦਾ।
ਤੁਸੀਂ ਕੀ ਲਾਤਾ?
14 ਲਾਇਆ ਨੇ।
ਨਾ ਪੂਰੇ 15 ਦੀ ਦੇ ਬਾਈ ਯਾਰ। ਹੋਰ ਫਿਰ ਰਾਹ ਪਾ। ਬੱਕਰੀ ਲੱਸੀ ਹੋਈ ਪਈ ਆ, ਕੱਲਾ ਚੱਡਾ ਤੇ ਬੱਚਾ ਨਾ।
ਬੱਚਾ ਇੱਕ ਹੀ ਆ ਮਗਰ?
ਪਰ ਹੁਣ ਤੂੰ ਗਲਤ ਨਹੀਂ ਕਹਿ ਸਕਦਾ, ਇੰਨੀ ਮੰਡੀ ਪਈ ਐ, ਕਿਸੇ ਨੂੰ ਵਿਖਾ ਲੈ, ਜੇ ਕੋਈ ਬੰਦਾ ਆਇਆ ਕਹਦੇ ਹੋਰ ਦੱਸ, ਤੇਰੀ ਜ਼ੁਬਾਨ ਤੇ ਫੁੱਲ ਚੜਾ ਦੇ। ਮੈਂ ਤਾਂ ਤੈਨੂੰ ਮੁੱਲ ਲੱਗਿਆ, ਮੈਂ ਤੇਰੇ ਕੋਲੇ ਤਾਂ ਨਹੀਂ ਸੀ।
ਠੀਕ ਹੈ ਜੀ ਬਾਈ ਜੀ, ਵਧੀਆ ਸੈੱਟ ਆ। ਹੋਰ ਗੰਢ ਮਰੋੜੀ ਤਾਂ ਨਹੀਂ ਕੋਈ? ਅੱਜ ਅੱਗੇ ਕਰਾ ਯਾਰ ਨਵੇੜ ਕੰਮ।
ਕੀ ਹੋ ਗਿਆ?
ਪੈਸੇ ਪੂਰੇ ਲਾ ਦੇ ਇਹਨੂੰ। 14,000 ਲਾਇਆ ਸੀ ਬਾਈ ਨੇ, 15 ਦੀ ਮੰਗ ਲਈ।
ਖਾ ਲੈਂਦਾ ਇਹ, ਪਰ 14 ਥੋੜਾ।
15 ਵੀ ਬਾਈ ਨੇ ਆਖਤਾ। ਹੋਰ ਭਲਵਾਨ ਠੀਕ ਹੈ।
ਕੀ ਹਾਲ ਹੈ?
ਦੱਸੇਗਾ ਫੇਰ ਤਾਂ ਮੁੱਕ ਵੀ ਜੂਗੀ ਯਾਰ, ਅਗਲੇ ਨੂੰ ਵੀ ਮਾਰਨਾ।
ਇਹਦਾ ਵੀ ਗੱਲ ਨਾ ਨਾ ਘੁੱਟੋ। ਆ ਸੁੱਖੇ ਨੂੰ ਵਧਾਉਂਦੇ ਸੀ ਬੱਕਰੀ ਯਾਰ।
ਬੱਕਰੀ ਵੇਚਤੀ।
ਕਿਹੜੀ? ਦੋ ਬੱਚਿਆਂ ਵਾਲੀ? ਇੱਕ ਬੱਚੇ ਵਾਲੀ ਕਿੰਨੇ ਦੀ?
10 ਦੀ ਕੱਲੀ ਬੱਕਰੀ ਦਿੱਤੀ ਪੱਠ ਜੀ।
ਪੂਰੇ 16,000 ਦੀ।
ਕੇਵਲ ਲੈ ਗਿਆ।
ਵਧੀਆ ਕੀਤਾ। ਆਹ ਪੱਠਾਂ 'ਚ ਵੇਚ ਦੂਗਾ ਉਹ, ਪੱਠਾਂ 'ਚ ਵੇਚੂਗਾ।
ਕੇਵਲ ਲੈ ਗਿਆ। ਦੰਦ ਵੀ ਹੈ ਸਾਰੀ ਛੇ ਆ।
ਬਾਈ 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 ਬਾਈ।
ਬੜਾ ਸਾਈਡ ਤੇ ਹੋ ਜੀ।
ਛੱਡ ਦੇ। ਛੱਡ ਤਾਂ ਖਾਣ ਲੱਗਾ ਬੱਕਰੀ ਦਾ ਫੜ।
ਆ ਠੀਕ ਆ ਵੱਡੇ ਭਾਈ।
ਹੋ ਗਿਆ ਯਾਰ।
16 ਦੀ ਕਰਤੀ।
16.5 ਦੀ ਨਹੀਂ, 16 16 ਲੈ ਪੈ।
ਉਹ ਬਸ ਪੂਰੇ 16 ਦੀ ਕਰੀ ਆ।
ਉਹ 16 ਦੀ ਕਰੀ ਆ ਭਰਾਵਾ, ਕਿਹੜੇ ਸਕੂਲ ਚ ਪੜਿਆ ਤੂੰ?
ਤਾਂ ਕਸਾਈ ਬੈਠੀ ਆ।
ਤੇਰੇ ਕਿਹੜਾ ਸਾਫ ਤੇ ਆ?
ਮੈਂ 300 ਘੱਟ ਕਿਹਾ ਸੀ ਜਾਣ ਤੇਰੀ।
ਅੱਛਾ, ਪਿੱਛੇ ਵੀਡੀਓ ਬਣਦੀ ਆ ਉਹ।
ਹਾਂਜੀ।
ਕਿੰਨੇ ਦੀ ਦੇਣੀ ਆ?
ਲੈ ਜਾਓ ਜਿੰਨੇ ਤੁਹਾਨੂੰ ਚੱਲਦੇ।
ਨਹੀਂ ਯਾਰ, ਤਾਂ ਵੀ।
ਉਹ ਕਿਸੇ ਨੂੰ ਲੈ ਕੇ ਦਿੱਤੀ ਆਉਂਦਾ ਤੇ ਚਲੋ ਤੁਸੀਂ ਲੈ ਜਾਓ।
ਨਹੀਂ, ਹੁਣ ਕੋਈ ਦੱਸੇਗਾ ਤਾਂ ਫਿਰ ਹੀ ਪਤਾ ਲੱਗੇ ਬੰਦੇ ਨੂੰ।
6500 ਮੰਗਦਾ ਹੁੰਦਾ।
ਅਸੀਂ ਵੀ ਕੋਈ ਦੱਸ।
ਦੱਸ ਦੇ, ਕੋਈ ਚੱਕਰ ਨਹੀਂ।
ਇੱਧਰ ਮੂਵੀ ਮਾਵੀ ਲਾ ਲਾ ਤੇ ਆਈ ਸਾਡੇ ਕੋਲੇ ਫਿਰ ਉੱਥੇ।
ਹੋ ਗਿਆ ਬਾਈ, ਹੋ ਗਿਆ ਸਿਰੇ। ਠੀਕ ਆ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ। ਠੀਕ ਆ।